ਕੀ ਨਾਂ ਤੇਰਾ? ਕਿੱਥੋਂ ਰਹਿਣ ਵਾਲਾ? ਕੀ ਗੱਲ ਹੈ? ਕੀ ਕੰਮ ਕਰ- ਕੀ ਕਰਦੇ ਪਏ ਸੀ ਜਦੋਂ ਤੁਹਾਨੂੰ ਫੜਿਆ ਵਾ?
ਜਿਹੜੇ ਇਹਦੇ ਨਾਲ ਉਹਨਾਂ ਦਾ ਵੀ ਨਾਲ
ਹੈ? ਫੋਨ ਫੋਨ ਦੇ ਸੀਗੇ?
ਤਿੰਨ ਜਣੇ ਜਿਹੜੇ ਨਾਲ।
ਕਿਹਦੇ ਕੋਲੋਂ ਫੋਨ ਦੇ ਸੀ?
ਪੂਰੀ ਗੱਲ ਦੱਸ, ਕਿੱਥੋਂ ਕਿੱਥੋਂ ਫੜਿਆ ਸੀ? ਪਾਲਿਆ ਨੂੰ ਮੌਕੇ ਤੇ।
ਕੀ ਨਾਂ ਤੇਰਾ? ਸਾਹਮਣੇ ਵੇਖੀ।
ਰਵਿੰਦਰ ਸਿੰਘ।
ਕਿੱਥੋਂ ਰਹਿਣ ਵਾਲਾ?
ਗਾਜੀਕੋਟ ਦਾ।
ਕੀ ਕੰਮ ਕਰਦੇ ਪਏ ਸੀ ਹੁਣ ਜਿਹੜਾ ਤੁਹਾਨੂੰ ਫੜਿਆ ਲੋਕਾਂ ਨੇ?
ਹੁਣ ਉਹ ਐਂਟੀ ਦੇ ਫੋਨ ਖੋਹਦੇ, ਦੋ ਮੁੰਡੇ ਸੀ ਨਾਲ ਰੋਹਿਤ ਤੇ ਅਮਿਤ, ਉਹ ਚਲ ਗਏ ਮੋਟਰਸਾਈਕਲ ਤੇ।
ਕਿੱਥੋਂ ਦੇ ਰਹਿਣ ਵਾਲੇ ਦੋਨੇ?
ਗਾਜੀਕੋਟ ਦੇ।
ਉਹ ਵੀ ਗਾਜੀਕੋਟ ਦੇ?
ਪੰਡੋਰੀ ਦੇ।
ਪੰਡੋਰੀ ਦੇ।
ਹਾਂਜੀ।
ਤੇਰੇ ਕੀ ਲੱਗਦੇ?
ਉਹ ਯਾਰ ਵੀ ਹੁੰਦੇ ਮੁੰਡੇ ਦੇ। ਹਾਂਜੀ।
ਪੰਡੋਰੀ ਦੇ ਸਰ?
ਗਾਜੀਕੋਟ।
ਗਾਜੀਕੋਟ ਦਾ?
ਹਾਂਜੀ, ਪੰਡੋਰੀ ਵਾਲਾ।
ਬਹੁਤ ਵਾਰਦਾਤ ਕੀਤੀ ਇਹਨੇ।
ਨਸ਼ਾ ਕਿਹੜਾ ਕੀਤਾ ਵਾ?
ਪ੍ਰੇਮ ਨਗਰ ਚ ਹੱਥ ਤੋਂ ਪਰੇ
ਵੱਡੀ ਦੀ ਸਟੇਸ਼ਨ।
ਕੀ ਮਸਲਾ ਹੈ?
ਭਾਜੀ, ਅਸੀਂ ਮੈਨੂੰ ਕੋਈ ਜੀ ਇਸ ਤਰ੍ਹਾਂ ਮੈਂ ਆਪਣੇ ਘਰ ਨੂੰ ਜਾਂਦੇ ਹੀ ਰਮਾਨ ਨਾਲ, ਮੈਂ ਨਾ ਇਸ ਤਰ੍ਹਾਂ ਆਪਣਾ ਬੈਗ ਫੜਿਆ ਦਾ ਸੀ, ਮੈਂ ਆਪਣੇ ਘਰ ਨੂੰ ਜਾਂਦੇ ਹੀ ਫੋਨ ਮੈਂ ਆਪਣੇ ਹੱਥ 'ਚ ਫੜਿਆ ਦਾ ਸੀ। ਇਹ ਮੁੰਡੇ ਨੇ ਨਾ ਆਉਂ ਜ਼ੋਰ ਦੀ ਨਾ ਇਸ ਤਰ੍ਹਾਂ ਕਰਕੇ ਨਾ ਆਉਂ ਮੇਰੇ ਬਾਂਹ ਮਰੋੜੀ ਮੈਨੂੰ, ਮੈਂ ਤੇ ਹੱਕੀ ਬੱਕੀ ਹੋ ਗਈ। ਫੋਨ ਆਉਂ ਖਿੱਚ ਕੇ ਤੇ ਲੈ ਗਿਆ ਮੇਰੇ ਕੋਲੋਂ ਤੇ ਬਸ ਇੰਨੇ ਵਿੱਚ ਹੀ ਮੈਂ ਰੌਲਾ ਪਾਤਾ, ਪਬਲਿਕ ਸਾਰੀ ਇਕੱਠੀ ਹੋ ਗਈ। ਪਬਲਿਕ ਨੇ ਇਹਦੇ ਕੋਲ ਫੋਨ ਫੜ ਲਿਆ ਮੇਰਾ। ਪਬਲਿਕ ਮੁੰਡੇ ਪਿੱਛੇ ਦੌੜੇ ਆ, ਉਹਨਾਂ ਨੇ ਇਹਨੂੰ ਫੜ ਲਿਆ ਤੇ ਮੇਰਾ ਫੋਨ ਮੇਰੇ ਕੋਲ ਮੈਨੂੰ ਮਿਲ ਗਿਆ। ਫੋਨ ਮੈਨੂੰ ਮਿਲ ਗਿਆ। ਭਾਜੀ, ਮੇਰਾ ਨਾਮ ਮਮਤਾ।
ਕਿੱਥੋਂ ਰਹਿਣ ਵਾਲੇ?
ਅਸੀਂ ਇਹ ਪੁਰਾਣੇ ਬਾਜ਼ਾਰ ਦੇ ਰਹਿਣ ਵਾਲੇ ਆ ਤੇ ਪ੍ਰੇਮ ਨਗਰ ਭਾਜੀ। ਮੈਂ ਅਸੀਂ ਆਪਣੀ ਦੁਕਾਨ ਨਾਲ ਛੋਟੀ ਜਿਹੀ ਪਾਈ ਦੀ ਤੇ ਅਸੀਂ ਉੱਥੋਂ ਮੈਂ ਆਪਣੀ ਦੁਕਾਨ ਤੋਂ ਆਪਣੇ ਘਰ ਨੂੰ ਵਾਪਸ ਜਾਣ ਦੀ।
ਤੇ ਪੈਦਲ ਹੀ ਸੀਗੇ?
ਪੈਦਲ ਹੀ ਭਾਜੀ ਮੈਂ ਆਉਂਦੀ ਆ।
ਹਸਬੰਡ ਦਾ ਕੀ ਨਾਮ ਤੇਰਾ?
ਸ਼ਸ਼ੀਪਾਲ।
ਇਹ ਕਿੰਨੇ ਜਾਣੇ ਸੀ?
ਹਾਂਜੀ, ਇਹ ਭਾਜੀ ਇਹ ਮੈਨੂੰ ਮੈਂ ਜਿਸ ਤਰ੍ਹਾਂ ਵੀ ਮੇਰੇ ਸਿਰ ਤੇ ਨਾ ਆਉਂ ਵੀ ਆਉਂ ਖੋ ਕੇ ਨਾ ਮੇਰੇ ਕੋਲ, ਤੇ ਮੈਨੂੰ ਇੰਨਾ ਨਹੀਂ ਪਤਾ। ਉਹ ਕਹਿੰਦੇ ਵੀ ਤਿੰਨ ਜਣੇ ਸੀ। ਇਹ ਮੁੰਡਾ ਆਪੇ ਬਿਆਨ ਦੇਣ ਦਿਆ ਕਿ ਅਸੀਂ ਤਿੰਨ ਜਣੇ ਸੀ, ਵਿੱਚੋਂ ਇੱਕ ਜਣਾ ਉ- ਮੇਰੇ ਖੋ ਕੇ ਤੇ ਫੋਨ ਲੈ ਗਿਆ ਦੌੜ ਕੇ। ਮੈਂ ਤਿੰਨ ਜਣੇ ਨਹੀਂ ਵੇਖੇ, ਮੈਂ ਉਹਨਾਂ ਦੀ ਸ਼ਕਲ ਨਹੀਂ ਵੇਖੀ ਦੋਨਾਂ ਦੀ। ਬਸ ਇਹਦੇ ਵਾਰੀ ਮੈਂ ਇਹਨੂੰ ਵੇਖਿਆ ਵੀ ਇਹ ਮੇਰਾ ਰੌਲਾ ਪਾ ਪਾ ਕੇ ਮੈਂ ਲੈ ਗਈ ਇਹਨੂੰ ਦੌੜ ਵੀ ਪਿੱਛੇ ਤੇ ਦੌੜ ਗਈ ਇੰਨੇ ਵਿੱਚ।
ਲੋਕਾਂ ਨੇ ਫੜਿਆ ਫਿਰ?
ਲੋਕਾਂ ਨੇ ਇਹਨੂੰ ਫੜਿਆ, ਪਬਲਿਕ ਨੇ ਫੜਿਆ। ਮੈਂ ਨਹੀਂ, ਮੈਂ ਮੇਰੇ ਹੱਥ 'ਚ ਕਿੱਥੇ ਆਉਣਾ ਸੀ, ਇਹ ਤਾਂ ਦੌੜ ਗਿਆ ਤੇ ਪਬਲਿਕ ਨੇ ਇਹਨੂੰ ਫੜਿਆ।
ਹੁਣ ਕਿੱਥੇ ਲੈਂਦਾ ਜੀ?
ਉੱਥੋਂ ਹੀ ਫੜ ਕੇ ਲਿਆਂਦਾ। ਉਹ ਅੱਗੇ ਇੱਧਰ ਨੂੰ ਚਲ ਗਿਆ ਸੀ ਘੁੰਮ ਕੇ ਤੇ ਉੱਥੋਂ ਹੀ ਇਹਨੂੰ ਫੜ ਕੇ ਲਿਆਂਦਾ ਬਸ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕੀ ਗੱਲਬਾਤ ਹੋਈ ਆ?
ਮੇਰਾ ਨਾਂ ਜੀ ਰਮੇਸ਼ ਕੁਮਾਰ, ਮੈਂ ਪ੍ਰੇਮ ਨਗਰ ਦਾ ਰਹਿਣ ਵਾਲਾ ਵਾਂ ਤੇ ਮੈਂ ਉੱਥੋਂ ਪੈਦਲ ਅ, ਸ਼ਹਿਰ ਵੱਲ ਨੂੰ ਆਂਦਿਆ ਸੀਗਾ ਤੇ ਇਹ ਮੁੰਡਿਆਂ ਨੇ ਉੱਥੇ ਖੋਹ ਕੀਤੀ ਆ ਲੇਡੀਜ਼ ਨਾਲ ਤੇ ਪਬਲਿਕ ਨੇ ਇਹਨੂੰ ਫੜਿਆ ਵਾ ਤੇ ਪਬਲਿਕ ਤੋਂ ਅਸੀਂ ਇਹਨੂੰ ਇੱਥੇ ਸਿਟੀ ਆਪਣੇ ਪੇਸ਼ ਕਰਾਤਾ ਵਾ ਜੀ।
ਫੋਨ ਖੋਂਦਾ ਪਿਆ?
ਫੋਨ ਖੋਹ ਲਿਆ ਇਹਨੇ ਜੀ, ਖੋਹ ਕੇ ਭੱਜ ਗਿਆ। ਪਬਲਿਕ ਨੇ ਇਹਦੇ ਮਗਰ ਚੜ ਕੇ ਰੋਲਾ ਪਾ ਕੇ ਤੇ ਇਹਦੇ ਕੋਲ ਫੋਨ ਬਰਾਮਦ ਕੀਤਾ ਵਾ ਤੇ ਬਰਾਮਦ ਕਰਨ ਦੇ ਬਾਅਦ ਉਹ ਲੇਡੀਜ਼ ਨੂੰ ਨਹੀਂ ਨਾਲ ਲੈ ਕੇ ਸਿਟੀ ਇਹਨੂੰ ਅਸੀਂ।
ਪਤਾ ਕੁਛ ਕਿੰਨੇ ਨੇ?
ਇਹ ਸਰ ਆਪਾਂ ਤੇ ਇਹਨੂੰ ਇਕੱਲੇ ਨੂੰ ਵੇਖਿਆ, ਪਰ ਇਹ ਆਪਣੇ ਮੂੰਹੋਂ ਕਹਿੰਦਾ ਵੀ ਆਪਾਂ ਤਿੰਨ ਜਾਣੇ ਸੀਗੇ।
ਕਿਹਦੇ ਤੇ ਸੀ?
ਇਹ ਇੱਕ ਮੋਟਰਸਾਈਕਲ ਸੀ ਇਹਨਾਂ ਕੋਲ, ਹੁਣ ਉਹ ਮੋਟਰਸਾਈਕਲ ਵਾਲੇ ਤੇ ਭੱਜ ਗਏ, ਇਹ ਕਾਬੂ ਆ ਗਿਆ।